ਜਸਵੰਤ ਸਿੰਘ ਕੰਵਲ ਦਾ ਲਿਖਿਆ ਹੋਇਆ ਨਾਵਲ ਰੂਪਮਤੀ, ਭਾਗ 32ਵਾਂ। ਕੁਝ ਸਾਲ ਹੋਰ ਮਾਂਡੂ ਚੈਨ ਵਿੱਚ ਵਸਦਾ ਰਿਹਾ। ਸ਼ੇਰ ਸ਼ਾਹ ਸੂਰੀ ਦੇ ਮਰ ਜਾਣ ਪਿੱਛੋਂ ਮਾਲਵੇ ਦੀਆਂ ਰਾਜਪੂਤ ਰਿਆਸਤਾਂ ਬਾਗੀ ਹੋ ਕੇ ਆਜ਼ਾਦ ਹੁੰਦੀਆਂ ਗਈਆਂ। ਮਾਲਵੇ ਦੀ ਰਾਜਪੂਤ ਰਾਣੀ ਦੁਰਗਾਵਤੀ ਵਾਹਵਾ ਤਾਕਤ ਫੜ ਗਈ ਸੀ। ਉਸ ਬਾਜ਼ ਬਹਾਦਰ ਦਾ ਕਿੰਨਾ ਹੀ ਇਲਾਕਾ ਦੱਬ ਲਿਆ। ਬਾਜ਼ ਬਹਾਦਰ ਇਹ ਕਿਵੇਂ ਬਰਦਾਸ਼ਤ ਕਰ ਸਕਦਾ ਸੀ? ਦੋਹਾਂ ਧਿਰਾਂ ਦੀਆਂ ਸੈਨਾਵਾਂ ਆਹਮੋ-ਸਾਹਮਣੇ ਆ ਗਈਆਂ। ਦੁਰਗਾਵਤੀ ਕੁਝ ਇਸ ਢੰਗ ਨਾਲ ਲੜੀ ਕਿ ਬਾਜ਼ ਬਹਾਦਰ ਨੂੰ ਪਿੱਛੇ ਹਟਣਾ ਪੈ ਗਿਆ, ਨਹੀਂ ਤਾਂ ਫੌਜ ਘੇਰੇ ਵਿੱਚ ਆ ਕੇ ਹੋਰ ਮਾਰੀ ਜਾ ਸਕਦੀ ਸੀ। ਦੁਰਗਾਵਤੀ ਮੱਲ ਮਾਰ ਗਈ। ਦੱਬਿਆ ਇਲਾਕਾ ਉਸ ਆਪਣੇ ਰਾਜ ਨਾਲ ਮਿਲਾ ਲਿਆ। ਇੱਕ ਜਨਾਨੀ ਹੱਥੋਂ ਹਾਰ ਜਾਣ 'ਤੇ ਮਾਂਡੂ ਦੇ ਸੁਲਤਾਨ ਦੀ ਮਾਨਸਿਕਤਾ ਬਿਖਰ ਕੇ ਰਹਿ ਗਈ। ਉਹ ਹੁਣ ਤੱਕ ਹਰ ਲੜਾਈ ਵਿੱਚ ਜੇਤੂ ਰਿਹਾ ਸੀ। ਇਸ ਹਾਰ ਦਾ ਬਦਲਾ ਲੈਣ ਲਈ ਉਸ ਸਮੇਂ ਦੀ ਉਡੀਕ ਕਰਨੀ ਬਿਹਤਰੀ ਸਮਝੀ। ਅਸਲ ਵਿੱਚ ਉਹ ਰੂਪਮਤੀ ਦੇ ਪਿਆਰ, ਰਾਗ ਅਤੇ ਸਿਮਰਨ ਸਿੱਖਿਆ ਕਾਰਨ ਵਧੇਰੇ ਹੀ ਕੋਮਲ-ਚਿੱਤ ਵੀ ਹੋ ਗਿਆ ਸੀ, ਜਿਸ ਕਾਰਨ ਉਸ ਨੂੰ ਹਾਰ ਦੀ ਨਮੋਸ਼ੀ ਦਾ ਮੂੰਹ ਵੇਖਣਾ ਪਿਆ। ਉਹ ਕਾਫ਼ੀ ਮਾਯੂਸ ਹੋ ਚੁੱਕਾ ਸੀ। "ਪਿਆਰੀ ਰੂਪਾ, ਮੈਂ ਹਾਰ ਗਿਆ। ਮਰਨ ਨੂੰ ਥਾਂ ਹੋ ਗਿਆ। ਚੱਲ ਰਾਜ-ਭਾਗ ਛੱਡ ਚੱਲੀਏ। ਜੰਗਲ ਬੇਲੇ ਡੇਰਾ ਜਾ ਲਾਈਏ ਤੇ ਇੱਕ ਦੂਜੇ ਵਿੱਚ ਸਮਾ ਜਾਣ ਵਾਲਾ ਵਿਰਦ ਕਰੀਏ।" "ਨਹੀਂ ਮੇਰੇ ਪਿਆਰੇ," ਉਹ ਵਾਰ-ਵਾਰ ਸਿਰ ਫੇਰ ਰਹੀ ਸੀ। "ਮੈਂ ਸਮਝਦੀ ਹਾਂ, ਰਾਜ ਜ਼ਿੰਦਗੀ ਨਹੀਂ, ਮੁਹੱਬਤ ਹੀ ਜ਼ਿੰਦਗੀ ਦੀ ਅਸਲੀ ਭਗਤੀ ਹੈ। ਅਸੀਂ ਜਿਸ ਸੰਸਾਰ ਵਿੱਚ ਵਸ ਰਹੇ ਹਾਂ, ਉਹਦੇ ਨਾਲ ਵੀ ਚੱਲਣਾ ਪਵੇਗਾ। ਸ਼ਾਇਦ ਬੁਰਾਈ ਵਿਰੁੱਧ ਤੁਹਾਨੂੰ ਮੁੜ ਤਨਦੇਹੀ ਨਾਲ ਲੜਨਾ ਪਵੇ। ਮੁਨੀਰ ਬੇਟਾ ਹਾਲੇ ਬਹੁਤ ਛੋਟਾ ਹੈ। ਰਾਜਕੀ ਚਾਲਾਂ ਸਮਝਣ ਵਿੱਚ ਮਾਹਰ ਨਹੀਂ ਹੋਇਆ। ਜੰਗੀ ਕਰਤੱਬਾਂ ਦਾ ਸੂਰਮਾ ਵੀ ਨਹੀਂ ਬਣਿਆ। ਦੁਸ਼ਮਣ ਵਧ ਗਏ ਹਨ। ਮੈਨੂੰ ਉਸ ਦਾ ਬੇਹੱਦ ਪਿਆਰ ਆਉਂਦਾ ਹੈ। ਮਾਂ ਤੋਂ ਪਰਵਾਰਾ ਹੋ ਕੇ ਕਹਾਣੀਆਂ ਸੁਣਨ ਆਉਂਦਾ ਹੈ। ਤੁਹਾਡੇ ਢਿੱਲੇ ਪੈਣ ਨਾਲ ਰਾਜ ਗਵਾ ਦੇਣ ਦੀ ਬਦਨਾਮੀ ਮੇਰੇ ਸਿਰ ਪਵੇਗੀ। ਮੈਂ ਤੁਹਾਨੂੰ ਨੀਵਿਆਂ ਹੁੰਦਿਆਂ ਨੂੰ ਬਰਦਾਸ਼ਤ ਨਹੀਂ ਕਰ ਸਕਦੀ। ਰਾਜ ਰੰਗ ਦੀ ਮਹਿਫ਼ਿਲ ਨੂੰ ਕੁਝ ਸਮੇਂ ਲਈ ਰੋਕ ਕੇ ਫੌਜ ਦੀ ਮਜ਼ਬੂਤੀ ਵੱਲ ਧਿਆਨ ਦਿਓ। ਮੈਂ ਤੁਹਾਨੂੰ ਮੁੜ ਪਹਿਲਾਂ ਵਰਗਾ ਬਹਾਦਰ ਸੂਰਮਾ ਚੱਟਾਨ ਬਣਿਆ ਵੇਖਣਾ ਚਾਹੁੰਦੀ ਹਾਂ। ਤੁਹਾਡੇ ਨਾਲੋਂ ਲੋਕਾਂ ਵਿੱਚ ਮੇਰੀ ਬਦਨਾਮੀ ਕਿਤੇ ਵੱਧ ਹੋਵੇਗੀ। ਲੋਕ ਇਹ ਨਾ ਆਖਣ, ਇੱਕ ਜਨਾਨੀ ਨੇ ਬਾਜ਼ ਬਹਾਦਰ ਨਕਾਰਾ ਕਰਕੇ ਰੱਖ ਦਿੱਤਾ।" ਕੰਵਰਾਣੀ ਨੇ ਸੁਲਤਾਨ ਦੇ ਡਿੱਗੇ ਹੌਸਲੇ ਨੂੰ ਮੁੜ ਖੜ੍ਹਾ ਕਰ ਦਿੱਤਾ। ਉਹ ਦੁਰਗਾਵਤੀ ਦੀ ਹਾਰ ਸੱਟ ਮਹਿਸੂਸ ਕਰਕੇ ਢੇਰੀ ਢਾਹ ਬੈਠਾ ਸੀ। ਰੂਪਮਤੀ ਨੇ ਸੁਲਤਾਨ ਦੇ ਰਾਜ-ਭਾਗ ਛੱਡ ਜਾਣ ਵਾਲੀ ਗੱਲ ਸੁਮਿਤਰਾ ਨਾਲ ਸਾਂਝੀ ਕੀਤੀ। ਕਿਸੇ ਵੀ ਔਖ ਸਮੇਂ ਉਹ ਆਪਣੀ ਸਖੀ ਦੀ ਸਲਾਹ ਜ਼ਰੂਰ ਲਿਆ ਕਰਦੀ ਸੀ। ਹੋਰ ਉਸ ਦਾ ਉੱਥੇ ਹੈ ਹੀ ਕੌਣ ਸੀ? ਸੁਮਿਤਰਾ ਨੇ ਹੀ ਰਾਣੀ ਨੂੰ ਸਲਾਹ ਦਿੱਤੀ ਸੀ, "ਜੇ ਸੁਲਤਾਨ ਉਦਾਸ ਪੈ ਕੇ ਰਾਜ ਛੱਡ ਗਿਆ, ਦਰਬਾਰ, ਲੋਕਾਂ ਅਤੇ ਹਮੀਦਾ ਬਾਨੋ ਦੀਆਂ ਸਾਰੀਆਂ ਉਂਗਲਾਂ ਤੁਹਾਡੇ ਵੱਲ ਉੱਠਣਗੀਆਂ।
ਰੂਪਮਤੀ ਦੇ ਆਪਣੇ ਵਿਚਾਰਾਂ ਨੂੰ ਨਿੱਘਰ ਸਹਾਇਤਾ ਮਿਲੀ ਸੀ। "ਮੇਰੇ ਸੁਲਤਾਨ, ਹਾਰ ਨੂੰ ਜਿੱਤ ਵਿੱਚ ਬਦਲਣ ਲਈ ਦ੍ਰਿੜ ਸੰਕਲਪ ਹੋਵੋ। ਤੁਹਾਡੀ ਮਰਦਾਨਗੀ ਦੀਆਂ ਧੂਮਾਂ ਮੁੜ ਜ਼ੋਰਾਂ ਨਾਲ ਪੈਣੀਆਂ ਚਾਹੀਦੀਆਂ ਹਨ।" "ਬਹੁਤ ਖੂਬ ਮੇਰੀ ਸੱਜਣੀ।" ਸੁਲਤਾਨ ਨੇ ਇੱਕ ਤਰ੍ਹਾਂ ਹੁੰਗਾਰਾ ਭਰ ਗਿਆ। "ਅਜਿਹਾ ਹੀ ਹੋਵੇਗਾ।" ਉਹ ਆਪਣੀ ਪਿਆਰੀ ਨੂੰ ਵਿਸ਼ਵਾਸ ਦੇ ਕੇ ਉੱਠ ਖਲੋਤਾ। ਉਹ ਆਪਣੀ ਫ਼ੌਜੀ ਤਾਕਤ ਨੂੰ ਹੁਸ਼ਿਆਰੀ ਨਾਲ ਜੋੜਨਾ ਸ਼ੁਰੂ ਕਰ ਦਿੱਤਾ। ਹਰ ਸਿਪਾਹੀ ਦਾ ਮੋਢਾ ਹਲੂਣਿਆ। ਕਾਮੇਦਾਨਾਂ, ਸਲਾਰਾਂ ਅਤੇ ਅਹਲਕਾਰਾਂ ਤੱਕ ਨੂੰ ਝੰਜੋੜਿਆ। "ਦੋਸਤ, ਹਾਰ ਦਾ ਬਦਲਾ ਲੈਣ ਲਈ ਕਮਰ ਕੱਸ ਕਰ ਲਵੋ। ਅਸੀਂ ਦੁਸ਼ਮਣ ਦੀਆਂ ਚਾਲਾਂ ਤੋਂ ਅਵੇਸਲੇ ਰਹੇ। ਕੁਝ ਮੈਂ ਵੀ ਐਸ਼ ਵਿੱਚ ਪੈ ਗਿਆ ਸਾਂ। ਮੈਂ ਤੁਹਾਡੇ ਵਿੱਚ ਹਜ਼ਰਤ ਅਲੀ ਨੂੰ ਹਾਜ਼ਰ-ਨਾਜ਼ਰ ਜਾਣ ਕੇ ਇਕਰਾਰ ਕਰਦਾ ਹਾਂ, ਮਰਦੇ ਮੁਜਾਹਿਦ ਦੀ ਤਰ੍ਹਾਂ ਸਭ ਤੋਂ ਅੱਗੇ ਹੋ ਕੇ ਲੜਾਂਗਾ।" ਇੱਕ ਕਾਮੇਦਾਰ ਨੇ ਨੰਗੀ ਤਲਵਾਰ ਖਿੱਚ ਕੇ ਸਿਰ ਝੁਕਾਉਂਦਿਆਂ ਪੁਕਾਰਿਆ, "ਹਜ਼ੂਰ ਸੁਲਤਾਨ ਬਹਾਦਰ, ਸਾਡੇ ਸਿਰ ਆਵਦੇ, ਸਾਡਾ ਲਹੂ ਆਵਦਾ, ਸਾਡੇ ਜਿੱਥੇ ਮਰਜ਼ੀ ਲਾ ਲਵੋ। ਜਿੱਧਰ ਵੀ ਇਸ਼ਾਰਾ ਕਰੋਗੇ, ਤੀਰ ਵਾਂਗ ਸਿੱਧੇ ਵੱਜਾਂਗੇ।" "ਬਹੁਤ ਖੂਬ ਮੇਰੇ ਬਹਾਦਰੋ, ਆਫ਼ਰੀਨ ਤੁਹਾਡੀ ਜੰਮਣ ਵਾਲੀ ਦੇ। ਸਾਡੀਆਂ ਸ਼ਾਨਾਂ ਮੁੜ ਬੁਲੰਦ ਹੋਣਗੀਆਂ।" ਸੁਲਤਾਨ ਚੜ੍ਹਦੀ ਕਲਾ ਵਿੱਚ ਆ ਗਿਆ। ਇੰਨੇ ਨੂੰ ਦਾਨੇ ਦਾ ਭੱਜਾ ਆਉਂਦਾ ਘੋੜਾ ਸੁਲਤਾਨ ਅੱਗੇ ਆ ਰੁਕਿਆ। "ਦੱਖਣੀਆਂ ਮੰਡੀ ਉੱਤੇ ਹਮਲੇ ਦੀ ਤਿਆਰੀ ਮੁਕੰਮਲ ਕਰ ਲਈ ਹੈ। ਉਹ ਸਮਝਦੇ ਐ, ਸੁਲਤਾਨ ਪਹਿਲਾਂ ਵਰਗਾ ਬਹਾਦਰ ਨਹੀਂ ਰਿਹਾ। ਉਹ ਆਥਣ ਸਵੇਰ ਹਮਲਾ ਕਰਨਗੇ। ਮੈਂ ਮੂਰਤੀ ਨਰੈਣ ਨਾਲ ਸਲਾਹ ਕਰਕੇ ਹੀ ਆਇਆ ਹਾਂ। ਉਹ ਵੀ ਤਾਕੀਦ ਕੀਤੀ ਹੈ, ਤੁਸੀਂ ਆਪ ਪਹੁੰਚੋ, ਨਹੀਂ ਦੁਸ਼ਮਣ ਮੰਡੀ ਨੂੰ ਤਹਿਸ-ਨਹਿਸ ਕਰ ਦੇਣਗੇ।" ਦਾਨਾ ਦੀ ਮਨਹੂਸ ਖ਼ਬਰ ਸੁਣ ਕੇ ਬਾਜ਼ ਬਹਾਦਰ ਦਾ ਕ੍ਰੋਧ ਉਬਾਲੇ ਖਾਣ ਲੱਗ ਪਿਆ। "ਦੱਖਣੀਆਂ ਕਮੀਨਿਆਂ ਦੀ ਇਹ ਮਜਾਲ!" ਉਹ ਭਬਕ ਪਿਆ। "ਅੱਛੀ ਫ਼ੌਜ ਹੁਣੇ ਮੰਡੀ ਨੂੰ ਕੂਚ ਕਰੂ। ਮੈਂ ਵੀ ਸੰਜੋਅ ਚੜ੍ਹਾ ਕੇ ਆਇਆਂ। ਲੁੱਟ ਦਾ ਮਾਲ ਸਿਪਾਹੀਆਂ ਦਾ ਹੋਵੇਗਾ, ਪਰ ਦੱਖਣੀਆਂ ਦੀਆਂ ਚੱਜ ਨਾਲ ਲਕੀਰਾਂ ਕਢਵਾਉਣੀਆਂ ਹਨ। ਨਗਾਰੇ ਨੂੰ ਚੋਟ ਲਾਉਣ ਤੋਂ ਪਹਿਲਾਂ ਹਜ਼ਰਤ ਅਲੀ ਦੀ ਦੁਆ ਪੜ੍ਹੀ ਜਾਵੇ। ਸੋ ਬਹਾਦਰੋ, ਜਾ ਬਾਜੋ, ਅਲੀ-ਅਲੀ ਕਰਕੇ ਪੈ ਜਾਵੋ।" ਫ਼ੌਜ ਵਿੱਚ ਜੰਗੀ ਹਲਚਲ ਮੱਚ ਗਈ। ਰੂਪਮਤੀ ਨੂੰ ਪਤਾ ਲੱਗਾ ਤਾਂ ਉਹ ਬਹੁਤ ਘਬਰਾਈ। ਉਹ ਸਮਝਦੀ ਸੀ, ਜੇ ਇਸ ਵਾਰ ਵੀ ਸੁਲਤਾਨ ਹਾਰ ਗਏ, ਮਰਨ ਨੂੰ ਥਾਂ ਹੋ ਜਾਵੇਗਾ। "ਸੁਮਿਤਰਾ, ਮੇਰੀ ਮੰਡੀ ਮੁੜ ਵਲੂੰਧਰੀ ਜਾ ਰਹੀ ਹੈ।" ਉਸ ਦੀਆਂ ਖੂਬਸੂਰਤ ਅੱਖਾਂ ਵਿੱਚ ਰੋਹ ਵੀ ਸੀ ਤੇ ਪਾਣੀ ਵੀ ਸੀ। "ਭਗਵਾਨ ਉੱਤੇ ਭਰੋਸਾ ਰੱਖ ਕੁੰਵਰਾਣੀ, ਘਬਰਾਇਆਂ ਮੁਸ਼ਕਲ ਭਾਰੀ ਪੈਂਦੀ ਹੈ।" ਉਹ ਅਡੋਲ ਚਿੱਤ ਰਾਣੀ ਦੇ ਮੋਢੇ ਘੁੱਟੀ ਜਾ ਰਹੀ ਸੀ। "ਇਹ ਮੂਰਖ ਲੋਕ ਜੰਗਾਂ ਕਿਉਂ ਲਾਉਂਦੇ ਐ? ਹਤਿਆਰੇ ਕਿਉਂ ਬਣਦੇ ਐ? ਗਿਆਨ ਬਾਹੁਣੇ ਅੰਧ-ਵਿਸ਼ਵਾਸੀ। ਧਰਤੀ ਮਾਂ ਸਭ ਨੂੰ ਖਾਣ ਨੂੰ ਬਰਾਬਰ ਦੇ ਰਹੀ ਹੈ। ਇਹ ਉਸ ਨੂੰ ਵਾਰ-ਵਾਰ ਲਹੂ-ਲੁਹਾਨ ਕਰਦੇ ਹੈ। ਉਸ ਪੀੜਤ ਲੋਕਾਈ ਲਈ ਸਾਂਝਾ ਹਉਕਾ ਭਰਿਆ। ਹੁਣ ਮੰਡੀ ਦੀ ਧਰਤੀ ਵਿੱਚ ਫਿਰ ਲਹੂ ਡੁੱਲ੍ਹੇਗਾ। ਭਗਵਾਨ, ਇਸ ਬਲਾ ਨੂੰ ਟਾਲੋ। ਉਦੋਂ ਹੀ ਮਨੀਰ ਨੇ ਉਸ ਦਾ ਹੱਥ ਆ ਫੜਿਆ। "ਛੋਟੀ ਮਾਂ, ਮੈਂ ਵੀ ਮੰਡੀ ਦੀ ਜੰਗ ਲਈ ਜਾਵਾਂਗਾ।" ਉਸ ਦਾ ਹੌਸਲਾ ਦੇਖਣ ਵਾਲਾ ਸੀ। ਰੂਪਮਤੀ ਨੇ ਉੱਠ ਕੇ ਉਸ ਨੂੰ ਗਲ ਨਾਲ ਲਾ ਲਿਆ। "ਬੇਟੇ, ਹਾਲੇ ਤੂੰ ਛੋਟਾ ਹੈਂ, ਯੁੱਧ ਦੀ ਵਿਕਰਾਲਤਾ ਦਾ ਮੁਕਾਬਲਾ ਨਹੀਂ ਕਰ ਸਕਦਾ।" "ਤੁਸਾਂ ਦੇਖ ਹੀ ਲਿਆ, ਘੋੜ-ਸਵਾਰੀ ਤੇ ਤੀਰ-ਅੰਦਾਜ਼ੀ ਵਿੱਚ ਮੈਂ ਕਾਮਯਾਬ ਹੋ ਚੁੱਕਾ ਹਾਂ। ਮੈਂ ਅੱਬਾ ਜਾਨ ਦੇ ਬਰਾਬਰ ਲੜਾਂਗਾ।" ਉਸ ਹਿੱਕ ਉਭਾਰ ਕੇ ਮਨ ਦਾ ਪ੍ਰਗਟਾਵਾ ਕੀਤਾ। "ਸ਼ਾਬਾਸ਼ ਮੇਰੇ ਲਾਲ, ਤੇਰੀ ਦਲੇਰੀ ਅਤੇ ਜੁਰਅਤ ਦੀ ਦਾਦ ਦੇਣੀ ਪਵੇਗੀ। ਪਰ ਹਰ ਕੰਮ ਦਾ ਇੱਕ ਖਾਸ ਨਿਸ਼ਚਿਤ ਸਮਾਂ ਹੁੰਦਾ ਏ।" "ਉਹ ਕਿਸ ਤਰ੍ਹਾਂ?" "ਇਸ ਤੋਂ ਚੰਗਾ ਮੌਕਾ ਕਿਹੜਾ ਹੋਵੇਗਾ ਅੰਮੀ ਜਾਨ? ਅੱਗ ਲੱਗੀ ਤੋਂ ਮਸ਼ਕਾਂ ਦਾ ਭਾਅ ਨਹੀਂ ਪੁੱਛੀਦਾ।" ਉਹ ਆਪਣੀ ਉਮਰ ਨਾਲੋਂ ਵੱਡੀ ਦਲੀਲ ਦੇ ਗਿਆ। "ਕਿਸਾਨ ਜਦੋਂ ਖੇਤੀ ਬੀਜਦਾ ਹੈ, ਜ਼ਮੀਨ ਦੀ ਵੱਤ ਵੇਖਦਾ ਹੈ, ਮੌਸਮ ਤੇ ਗਿੱਲ ਜਾਂਚਦਾ ਹੈ। ਰੱਕੜ ਭੌਂ ਵਿੱਚ ਦਾਣੇ ਨਹੀਂ ਡੋਲ੍ਹਦਾ। ਵੱਛੇ ਨੂੰ ਵੈੜਕਾ ਹੋਏ ਬਿਨਾਂ ਪੰਜਾਲੀ ਨਹੀਂ ਦਿੰਦਾ। ਤੈਨੂੰ ਅਸਾਂ ਮੱਲਾਂ ਮਾਰਨ ਵਾਲਾ ਸੂਰਮਾ ਬਣਾਉਣਾ ਏ।" ਉਹ ਥਾਪੀਆਂ ਦੇ ਕੇ ਮਨੀਰ ਦੇ ਕਾਹਲੇ ਜੋਸ਼ ਨੂੰ ਠੰਡਾ ਕਰ ਰਹੀ ਸੀ। "ਆ, ਅੱਜ ਤੈਨੂੰ ਰਾਣਾ ਸੰਗਾ ਦੀ ਵੀਰ ਗਾਥਾ ਸੁਣਾਉਂਦੀ ਆਂ।" "ਉਹ ਕੌਣ ਸੀ ਰਾਣਾ ਸਿੰਗਾ?" "ਮੇਵਾੜ ਦਾ ਰਾਜਪੂਤ ਯੋਧਾ ਸੀ। ਬਹੁਤ ਸਾਲ ਨਹੀਂ ਹੋਏ, ਉਸ ਹਿਮਾਂਸ਼ੂ ਦੇ ਬਾਪ ਬਾਬਰ ਨਾਲ ਘੋਰ ਯੁੱਧ ਕੀਤਾ ਸੀ। ਉਸ ਦੇ ਜਿਸਮ ਉੱਤੇ ਜ਼ਖ਼ਮਾਂ ਦੇ 80 ਨਿਸ਼ਾਨ ਸਨ। ਸਾਰਾ ਰਾਜਪੂਤਾਨਾ ਉਹਦੀ ਬਹਾਦਰੀ ਦੀਆਂ ਵਾਰਾਂ ਗਾਉਂਦਾ ਏ। ਯੁੱਧ ਮਾਂ ਭੂਮੀ ਦੀ ਰਾਖੀ ਅਤੇ ਆਮ ਲੋਕਾਂ ਦੀ ਭਲਾਈ ਵਾਸਤੇ ਹੀ ਲੜਨਾ ਚਾਹੀਦਾ ਏ। ਬੇਲੋੜਾ ਮਨੁੱਖੀ ਖੂਨ ਵਹਾਉਣਾ ਪਾਪ ਏ। ਮੈਂ ਚਾਹੁੰਦੀ ਹਾਂ, ਤੂੰ ਰਾਣਾ ਸਿੰਗਾ ਵਰਗਾ ਦਲੇਰ ਸੂਰਮਾ ਬਣੇਂ।" "ਛੋਟੀ ਮਾਂ, ਮੈਂ ਉਹੀ ਬਣਾਂਗਾ, ਜੋ ਤੁਸੀਂ ਬਣਾਓਗੇ। ਤੇਰੇ ਤੋਂ ਸਾਨੂੰ ਅਤੇ ਰਾਜ ਦੇ ਲੋਕਾਂ ਨੂੰ ਵੱਡੀਆਂ ਆਸਾਂ ਹਨ।" ਉਸ ਮੁੰਡੇ ਦਾ ਮੱਥਾ ਚੁੰਮ ਲਿਆ। ਫਿਰ ਰੂਪਮਤੀ ਨੇ ਉਸ ਨੂੰ ਰਾਣਾ ਸਿੰਗਾ ਦੀ ਬਹਾਦਰੀ ਵਾਲੀ ਕਹਾਣੀ ਸੁਣਾਉਣੀ ਸ਼ੁਰੂ ਕਰ ਦਿੱਤੀ। ਧੰਨਵਾਦ ਜੀ।